ਮਿਰੇ ਕਾਹਬੇ ਤੇ ਕੁੰਡਲ ਮਾਰ ਕੇ ਬੈਠੇ ਓ ਜ਼ਹਿਰੀ ਸੱਪ, ਸੰਭਲ! ਭਾਰਤ ਦੀ ਫੂਕਾਂ ਤੋਂ ਤੇਰੀ ਜਾਗੀਰ ਟੁੱਟ ਜਾਸੀ। ਮਿਰਾ ਸੀਨਾ ਉਹ ਸੀਨਾ ਹੈ, ਜੋ ਇੰਜਣਾਂ ਲਈ ਬਣੇ ਪੱਟੜੀ, ਇਹਨੂੰ ਅੰਗਰੇਜ਼ ਔਰੰਗਜ਼ੇਬ ਅਜ਼ਮਾਇਆ, ਤੂੰ ਅਜ਼ਮਾ ਲੈ, ਤੇਰੀ ਜ਼ੁਲਮੀ ਜ਼ੰਗਾਲੀ ਲਹੂ ਭਰੀ ਸ਼ਮਸ਼ੀਰ ਟੁੱਟ ਜਾਸੀ। ਤੂੰ ਸਮਝੇਂ ਸੌਖਾ ਏ ਭਾਰਤ ਦੀ ਧਰਤੀ ਤੇ ਕਦਮ ਧਰਨਾ, ਮੈਂ ਤੇਰੇ ਜਿਸਮ ਦੇ ਟੋਟੇ ਵੀ ਦੋ ਹੀ ਕਰ ਕੇ ਧਰ ਦੇਸਾਂ, ਜਿੱਦਣ ਦੋ ਟੋਟਿਆਂ ਦੇ ਵਿੱਚ ਮੇਰੀ ਕਸ਼ਮੀਰ ਟੁੱਟ ਜਾਸੀ। ਕਸਮ ਖਾ ਕੇ ਕਲਮ ਆਪਣੀ ਦੀ ਕਾਸਦ ਕਸਦ ਕਰਦਾ ਹਾਂ, ਮੈਂ ਕੌਮੀ ਅਣਖ ਦੀ ਭੱਠੀ 'ਚ ਚਰਬੀ ਆਪਣੀ ਢਾਲਾਂਗਾ, ਜਾਂ ਮੈਂ ਟੁੱਟਸਾਂ, ਜਾਂ ਭਾਰਤ ਵੰਡ ਦੀ ਲਕੀਰ ਟੁੱਟ ਜਾਸੀ। ਗੁਰੂ ਨਾਨਕ ਦਾ ਨਨਕਾਣਾ ਮੈਂ ਬੇਸ਼ੱਕ ਤੱਕ ਨਹੀਂ ਸਕਦਾ, ਮੈਂ ਜਿਸ ਦਿਨ ਸਰ ਨੂੰ ਰੱਖ ਕੇ ਦਾਰ ਤੇ ਸਰਦਾਰ ਬਣ ਤੁਰਿਆ, ਉਸੇ ਦਿਨ ਮੇਰੀ ਮਜਬੂਰੀ ਦੀ ਇਹ ਜੰਜ਼ੀਰ ਟੁੱਟ ਜਾਸੀ। ਜਾ ਕਾਸਦ, ਕਹਿ ਦੇ ਨਾਨਕ ਨਾਨਕੀ ਦੇ ਵੀਰ ਨੂਰੀ ਨੂੰ, ਮੈਂ ਉਸ ਦਿਨ ਕੱਢ ਕਲੇਜਾ ਆਪਣਾ ਕੁੱਤਿਆਂ ਨੂੰ ਪਾ ਦੇਸਾਂ, ਜਿੱਦਣ ਸੁੰਦਰ ਅਤੀ ਕੋਮਲ, ਅਤੀ ਉੱਜਲ, ਅਤੀ ਨਿਰਮਲ, ਮੇਰੇ ਨੈਣਾਂ ਦੇ ਮੰਦਰ ਚੋਂ ਤੇਰੀ ਤਸਵੀਰ ਟੁੱਟ ਜਾਸੀ। ਮੇਰਾ ਸੀਨਾ ਉਹ ਸੀਨਾ ਹੈ, ਜੋ ਇੰਜਣਾਂ ਲਈ ਬਣੇ ਪੱਟੜੀ, ਇਹਨੂੰ ਅੰਗਰੇਜ਼ ਔਰੰਗਜ਼ੇਬ ਅਜ਼ਮਾਇਆ, ਤੂੰ ਅਜ਼ਮਾ ਲੈ, ਤੇਰੀ ਜ਼ੁਲਮੀ ਜੰਗਾਲੀ ਲਹੂ ਭਰੀ ਸ਼ਮਸ਼ੀਰ ਟੁੱਟ ਜਾਸੀ। ਮੇਰੇ ਕਾਬੇ ਤੇ ਕੁੰਡਲ ਮਾਰ ਕੇ ਬੈਠੇ ਉਹ ਜ਼ਹਿਰੀ ਸੱਪ। ਧੰਨਵਾਦ।